ਦੇ ਮਸ਼ਹੂਰ ਸਿਰਕੀ ਬਾਜ਼ਾਰ ਦੇ ਮੁਲਤਾਨੀਆ ਪੁਲ ਹੇਠਾਂ ਟਰੈਫਿਕ ਪੁਲਿਸ ਦਾ ਲੱਗਿਆ ਨਾਕਾ। ਅੱਜ ਬਠਿੰਡਾ ਸ਼ਹਿਰ ਦੀ ਟਰੈਫਿਕ ਪੁਲਿਸ ਵੱਲੋਂ ਸਿਰਕੀ ਬਾਜ਼ਾਰ ਦੇ ਮੁਲਤਾਨੀਆ ਪੁਲ ਹੇਠਾਂ ਨਾਕਾ ਲਾਇਆ ਗਿਆ। ਜਿਸ ਦੱਸੀਏ ਕਿ ਗੱਲ ਕਰਦਿਆਂ ਪਤਾ ਲੱਗਿਆ ਕਿ ਇਹ ਨਾਕਾ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਵੱਲੋਂ ਲਾਇਆ ਗਿਆ ਹੈ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਇਸ ਤਰ੍ਹਾਂ ਦੇ ਨਾਕੇ ਲਾਏ ਜਾ ਰਹੇ ਹਨ। ਜ਼ਿਕਰਯੋਗ ਹੈ ਕਿ ਬਠਿੰਡਾ ਸ਼ਹਿਰ ਦੇ ਵਿੱਚ ਆਏ ਦਿਨ ਚੋਰੀਆਂ, ਜਿਸ ਵਿੱਚ ਵਹੀਕਲ ਚੋਰੀ ਅਤੇ ਹੋਰ ਲੁੱਟਾਂ ਖੋਹਾਂ ਵਧੇਰੇ ਹੋ ਰਹੀਆਂ ਹਨ ਅਤੇ ਦੁਕਾਨਾਂ ਤੇ ਵੀ ਦਿਨ ਦਿਹਾੜੇ ਲੁੱਟਾਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਠੱਲ੍ਹ ਪਾਉਣ ਲਈ ਇਹ ਕਦਮ ਚੁੱਕਿਆ ਗਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਦੀ ਚੈਕਿੰਗ ਦੇ ਨਾਲ ਇਨ੍ਹਾਂ ਵਾਰਦਾਤਾਂ ਦੇ ਉੱਪਰ ਕਾਫੀ ਹੱਦ ਤੱਕ ਲਗਾਮ ਲਗਾਈ ਜਾ ਸਕਦੀ ਹੈ। ਬਠਿੰਡਾ ਤੋਂ ਰਿਪੋਰਟਰ ਸੰਜੀਵ ਕੁਮਾਰ ਦੀ ਰਿਪੋਰਟ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ ਜੀ। ਗੁਰਦੀਪ ਸਿੰਘ ਜੀ, ਅੱਜ ਜਿਹੜੀ ਚੈਕਿੰਗ ਤੁਸੀਂ ਕਰ ਰਹੇ ਹੋ, ਇਹ ਕਿਸ ਸੰਦਰਭ ਦੇ ਵਿੱਚ ਜਿਹੜੀ ਹੈਗੀ ਹੈ ਚੈਕਿੰਗ ਹੋ ਰਹੀ ਹੈ?
ਇਹ ਜੀ ਇੱਕ ਤਾਂ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ, ਹੁੱਲੜਬਾਜੀ ਤੇ ਜਿਹੜੀਆਂ ਚੋਰੀਆਂ ਹੋ ਰਹੀਆਂ, ਉਹਨਾਂ ਨੂੰ ਠੱਲ੍ਹ ਪਾਉਣ ਲਈ ਇਹ ਅਸੀਂ ਆਪਦੀਆਂ ਆਹ ਚੈਕਿੰਗ ਵੀ ਕਰਦੇ ਹਾਂ ਤੇ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਹੁੰਦੇ ਤੇ ਉਹਨਾਂ ਦੀ ਚਲਾਨ ਵੀ ਕਰਦੇ ਹਾਂ।
ਠੀਕ ਹੈ।
ਇਹ ਸਾਡੇ ਅਫਸਰਾਂ ਦਾ ਹੁਕਮ ਹੈ ਵੀ ਇਹਦੇ ਨਾਲ ਠੱਲ੍ਹ ਪੈ ਸਕਦੀ ਹੈ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਮਤਲਬ ਇਹ ਚੈਕਿੰਗਾਂ ਹੋ ਰਹੀਆਂ ਨੇ, ਇਸ ਚੈਕਿੰਗਾਂ ਦੇ ਨਾਲ ਇਸ ਦੇ ਚੀਜ਼ ਦੇ ਉੱਪਰ ਲਗਾਮ ਪਏਗੀ?
ਬਹੁਤ ਜ਼ਿਆਦਾ ਪਊਗੀ, ਪਊਗੀ ਕਿਉਂ ਨਹੀਂ?
ਔਰ ਜਿੱਦਾਂ ਤੁਸੀਂ ਚੈਕਿੰਗ ਕਰਦੇ ਹੋ, ਇਸ ਦਰਮਿਆਨ ਮਤਲਬ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਕਿ ਲੋਕਾਂ ਦੇ ਕਾਗਜ਼ ਪੱਤਰ ਜਾਂ ਜ਼ਰੂਰੀ ਦਸਤਾਵੇਜ਼ ਜਿਹੜੇ ਹੈਗੇ ਆ ਉਹ ਪੂਰੇ ਨਹੀਂ ਹੁੰਦੇ?
ਨਹੀਂ ਹੁੰਦੇ ਜੀ ਪੂਰੇ, ਤਾਂ ਹੀ ਚਲਾਨ ਹੁੰਦੇ ਆ। ਫਿਰ ਚਲਾਨ ਦੇ ਮੁਤਾਬਕ ਇਹਨਾਂ ਨੂੰ ਸਮਝਾਉਂਦੇ ਵੀ ਆ ਵੀ ਆਪਦੇ ਕਾਗਜ਼ ਪੱਤਰ ਪੂਰੇ ਰੱਖੋ। ਇੱਥੋਂ ਮੈਂ ਜੇ ਮੈਥੋਂ ਕੋਈ ਸਿਫਾਰਸ਼ ਲਾ ਕੇ ਛੁਡਾ ਵੀ ਜਾਊਗਾ, ਗਾਹਾਂ ਵਾਲੇ ਵੀ ਖੜੇ ਆ।
ਮਤਲਬ ਤੁਹਾਡੇ ਮੁਤਾਬਕ ਕੀ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਇਹਨਾਂ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਆਪਦੇ ਕਾਗਜ਼ ਪੱਤਰ ਪੂਰੇ ਕਰੋ?
ਇੱਕ ਤਾਂ ਸਿਫਾਰਸ਼ ਨਹੀਂ ਚੱਲਦੀ ਹੁੰਦੀ ਜੀ। ਜੀ ਸਰ।
ਮਤਲਬ ਕਹਿਣ ਦਾ ਵੀ ਕਿਸੇ ਛੋਟੀ ਮੋਟੀ ਗਲਤੀ ਦੇ ਨਾਲ ਛੂਟ ਵੀ ਦਿੱਤੀ ਜਾਂਦੀ ਹੈ, ਅਦਰਵਾਈਜ਼ ਉਹਦਾ ਚਲਾਨ ਕੀਤਾ ਜਾਂਦਾ ਹੈ।
ਜੀ ਸਰ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਧੰਨਵਾਦ।